ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਠੀਕ ਹੈ ਜੀ। ਤੇ ਅੱਜ ਦੇ ਦਿਨ ਦੀ ਹੋ ਗਈ ਸ਼ੁਰੂਆਤ ਤੇ ਮੌਸਮ ਪੂਰਾ ਬੱਦਲਾਂ ਬੱਦਲਿਆ, ਮੀਂਹ ਪੈਣ ਡਿਆ ਆ, ਠੀਕ ਆ। ਆਹ ਸਿੰਘ ਵੀ ਹੈਗਾ ਆ, ਇਹ ਰੈਡੀ ਸ਼ੈਡੀ ਹੋ ਗਿਆ ਆ, ਠੀਕ ਹੈ। ਤੇ ਇਹਨੂੰ ਜਾਣਾ ਪੈਣਾ। ਤੇ ਆਹ ਸਿੰਘ ਵੀ ਬੈਠਾ। ਆਹ ਸਾਡਾ ਰੂਮ ਹੈ ਜੀ, ਜਿਹੜਾ ਸਾਨੂੰ ਮਿਲ ਗਿਆ ਹੈਗਾ ਆ, ਦੇਖ ਸਕਦੇ ਮਾੜਾ ਮੋਟਾ। ਆਹ ਸੈਟਿੰਗ ਬੈਟਿੰਗ ਕਰਨ ਵਾਲੀ ਹਜੇ ਸੈਟਿੰਗ ਬੈਟਿੰਗ ਕਰਾਂਗੇ, ਸਾਰਾ ਕੁਛ ਸਜਾਵਾਂ ਸਜੂਵਾਂਗੇ ਇਹਨੂੰ। ਠੀਕ ਆ, ਨਾਈਸ ਹੋ ਗਿਆ, ਠੀਕ ਆ। ਤੇ ਆਹ ਐਨ ਟੌਪ ਦੇ ਰਹਿੰਦੇ ਪਏ ਅਸੀਂ, ਘਰ ਦੇ ਟੌਪ ਦੇ ਨਜ਼ਾਰੇ ਆ ਪੂਰੇ। ਤੇ ਬਾਕੀ ਤੁਸੀਂ ਮੂਹਰੇ ਪਾਰਕ ਦੇਖ ਹੀ ਸਕਦੇ ਹੋ, ਪਾਰਕ ਦਿਖਾਉਣਾ, ਵਿਊ ਬੜਾ ਘੈਂਟ ਹੈ ਜੀ। ਆਹ ਚੈੱਕ ਕਰੋ, ਇੱਥੇ ਕਮਰਾ ਲੈ ਕੇ ਸਵਾਦ ਹੀ ਆ ਗਿਆ। ਮੈਂ ਕਿਹਾ ਨਿਰਾ ਘੈਂਟ ਗੱਲਬਾਤ ਹੈ। ਬਾਕੀ ਅੱਜ ਰੱਬ ਵੀ ਖੁਸ਼ ਆ, ਬਹੁਤ ਮੀਂਹ ਪੈਣ ਡਿਆ, ਬਹੁਤ ਜ਼ਿਆਦਾ। ਰਾਤ ਦਾ ਮੀਂਹ ਪੈਣ ਡਿਆ ਜੀ, ਆਹ ਰਾਤ ਦਾ ਮੀਂਹ ਪੈਂਦਾ ਪਿਆ। ਦੇਖੋ ਹੁਣ ਗਾਂਹ ਕੀ ਬਣਦਾ। ਹਾਂ, ਗਿੱਲੇ ਗੁੱਲੇ ਹੋਈ ਜਾਂਦੇ ਆ, ਠੀਕ ਆ ਜੀ। ਤੇ ਬਾਕੀ ਦੇਖਦੇ ਹੁਣ ਤਿਆਰ ਸ਼ਿਆਰ ਹੋ ਕੇ ਜਾਂਦੇ ਆ, ਹੋਟਲ ਜਾਂਦੇ ਆ, ਕੰਮ ਕੁਮ ਕਰਦੇ ਆ ਤੇ ਦੇਖਦੇ ਕੀ ਹੁੰਦਾ, ਜਲਦੀ ਆਉਂਦੇ ਕਿ ਲੇਟ ਆਉਂਦੇ। ਰਾਤੀ ਡੇਢ ਦੋ ਵੱਜ ਗਏ ਸੀ ਸਾਨੂੰ। ਬਸ ਅੱਜ ਦੇਖਦੇ ਕੀ ਬਣਦਾ ਕੀ ਨਹੀਂ। ਹਾਂਜੀ ਮਿੱਤਰੋ, ਹੁਣ ਅਸੀਂ ਚੱਲ ਪਏ ਵੀ ਸਾਡਾ ਆਉਂਦਾ ਪਿਆ, ਰੈਡੀ ਸ਼ੈਡੀ ਹੋ ਗਿਆ, ਲੇਟ ਹੋ ਗਿਆ ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈਣ ਡਿਆ ਹੈ। ਸਿਲੰਡਰ ਦੇਖ ਲੈਂਦੇ ਹਾਂ। ਦਰਵਾਜ਼ਾ ਲਾ ਦੀ, ਦਰਵਾਜ਼ਾ ਲਾ ਦੀ। ਯਾਰ ਕਿੱਦਾਂ ਹੁੰਦਾ ਇਹ? ਉਹ ਆਪ ਚੈੱਕ ਕਰ, ਆਪ ਚੈੱਕ ਕਰ। ਮੇਰੇ ਨਾਲ ਬੰਦ ਹੈ, ਦੇਖਦਾ। ਆ ਮੀਂਹ ਦੇਖੋ ਜੀ, ਸਵੇਰ ਦਾ ਮੀਂਹ, ਰਾਤ ਦਾ ਨਹੀਂ ਮੀਂਹ ਹਟਣ ਹੁਟਣ ਦੇ, ਬਹੁਤ ਤੇਜ਼ ਮੀਂਹ ਦਾ। ਕੈਮਰੇ 'ਚ ਕੈਪਚਰ ਨਹੀਂ ਹੁੰਦੇ, ਪਰ ਇੱਦਾਂ ਤੁਸੀਂ ਦੇਖ ਸਕਦੇ ਆ ਮੀਂਹ ਬਹੁਤ ਜ਼ਿਆਦਾ ਆ। ਪਾਰਕਾਂ ਵੀ ਸਾਰੀਆਂ, ਪਾਰਕ ਦਿਖਾਉਣਾ ਤੁਹਾਨੂੰ, ਪਾਰਕ ਸਾਰੀ ਭਰ ਗਈ ਆ ਸਾਫ। ਦੇਖੋ ਪਾਣੀ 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 ਹੋ ਗਿਆ ਸਾਰੇ ਪਾਸੇ। ਬਾਕੀ ਤੁਸੀਂ ਸਾਨੂੰ ਤਾਂ ਦੇਖ ਹੀ ਸਕਦੇ ਹੋ। ਛਤਰੀ ਖੋਲੋ, ਥੱਲੇ ਆ ਕੇ ਖੋਲਦੇ ਚਲੋ। ਹਾਂ, ਚਲੋ ਹੁਣ ਅਸੀਂ ਜਾਂਦੇ ਪਏ, ਘਰੋਂ ਨਿਕਲ ਗਏ ਆ ਜੀ ਰਾਈਡਿੰਗ। ਇਹ ਤੁਸੀਂ ਛਤਰੀ ਸਾਡੀ ਦੇਖ ਸਕਦੇ, ਛਤਰੀ ਸਾਨੂੰ ਛੋਟੀ ਪੈ ਗਈ ਹੈ, ਇਕੱਠੇ ਹੋ ਹੋ ਜਾ। ਉਹ ਅੱਗੇ ਛਤਰੀ ਨਹੀਂ ਛੋਟੀ ਵੀਰ, ਆਪਣੇ ਪਿਆਰ ਹੀ ਬਹੁਤ ਹੈ, ਕੀ ਕਰੀਏ, ਭਰਾਵਾਂ ਦਾ ਪਿਆਰ ਹੋਣਾ ਚਾਹੀਦਾ ਜੀ।
ਫਗਵਾੜੇ ਨਵੇਂ ਫਗਵਾੜੇ ਨਵੀਂ ਨਵੀਂ ਲੈ ਕੇ ਆਵਾਂਗੇ ਫਗਵਾੜੇ।
ਨਵੀਂ ਲੈ ਕੇ ਨਹੀਂ, ਇੱਥੇ ਬਾਈਕ ਕਰ ਲਾਂਗਾ। ਪਾਣੀ ਚੈੱਕ ਕਰੋ ਤੁਸੀਂ, ਹੈਗੀ ਆ।
ਨਹੀਂ, ਘਰੇ ਪਈ ਆ ਵੱਡੀ ਛਤਰੀ। ਹਾਂ, ਵੱਡੀ ਛਤਰੀ ਆ।
ਅੱਛਾ, ਸਾਡਾ ਤੀਜਾ ਸਰਦਾਰ ਵੀ ਆ ਜਾਇਆ ਕਰੂ ਉਹਦੇ 'ਚ।
ਆਹ
ਆ ਗੱਡੀ ਦੇਖ ਲਓ, ਵਿਚਾਲੇ ਲੱਗ ਗਏ ਉਹ।
ਅਗਲੇ ਸਾਨੂੰ ਦੇ ਦਿਓ, ਅਸੀਂ ਲੈ ਜਾਂਦੇ ਹਾਂ।
ਕਿਉਂਕਿ ਛੱਲ ਛੁੱਲ ਗਿਆ ਨਾ, ਫੇਰ ਨਾ ਰੋਣਾ।
ਉਹਦਾ ਦੱਸਦਾ ਕਿੱਥੇ ਗਿਆ ਉਹ ਗੁਰਸਿਮਰਨ?
ਉਹ ਗੁਰਸਿਮਰਨ ਜੀ ਆਪਣੇ ਘਰੇ ਗਿਆ ਹੈਗਾ ਅੱਜ, ਕਿਉਂਕਿ ਉਹਨੂੰ ਥੋੜਾ ਜਿਹਾ ਹੋ ਗਿਆ ਸੀਗਾ ਫੈਮਿਲੀ ਕੋਈ ਚੱਕਰ ਮਿੰਟ ਜਿਹਾ, ਤੇ ਤਾਂ ਕਰਕੇ ਘਰੇ ਗਿਆ ਆ ਉਹ।
ਕੰਮ ਸੀ, ਘਰ ਦਾ ਕੰਮ ਸੀ।
ਬਾਕੀ ਮੁੰਡਾ ਕੱਲ ਖੁਸ਼ ਬਹੁਤ ਸੀ, ਠੀਕ ਹੈ ਜੀ।
ਇਹ ਖੁਸ਼ੀ ਦਾ ਰਾਜ ਉਹਨੂੰ ਹੀ ਪਤਾ ਹੈ।
ਖੁਸ਼ੀ ਦਾ ਰਾਜ ਇਹ ਉਹਨੂੰ ਹੀ ਪਤਾ ਰਾਜ ਕੀ ਹੈ ਖੁਸ਼ੀ ਦਾ। ਵੀ ਸਾਨੂੰ ਇਹ ਬਹੁਤ ਖੁਸ਼, ਅਸੀਂ ਇਹ ਦੇਖ ਕੇ ਖੁਸ਼ ਰਹੇ ਕਿ ਬੰਦਾ ਸਾਡਾ ਖੁਸ਼ ਆ, ਕਿਉਂਕਿ ਜਦੋਂ ਗੁੱਸੇ ਹੁੰਦਾ ਸਾਡਾ ਬਲੌਗ ਬਣਾਉਣ ਨੂੰ ਨੀ ਦਿਲ ਕਰਦਾ ਜੀ।
ਹਾਂ,
ਸਾਡੇ ਕੋਈ ਬੰਦਾ ਨਾ ਮਾੜਾ ਮੋਟਾ ਇੱਧਰ ਉੱਧਰ ਹੋ ਜੇ, ਸਾਡਾ ਬਲੌਗ ਬਣਾਉਣ ਨੂੰ ਦਿਲ ਹੀ ਨਹੀਂ ਕਰਦਾ, ਜਮਾਂ ਹੀ ਦਿਲ ਨਹੀਂ ਕਰਦਾ ਵੀ ਕੀ ਗੱਲ ਕਰੀਏ ਕੀ ਨਹੀਂ, ਸਹੀ ਗੱਲ ਕਿ ਨਹੀਂ।
ਹੋਰ ਕੀ।
ਤਾਂ ਕਰਕੇ ਇੱਕ ਦੋ ਦਿਨ ਦਾ ਵਿੱਚ ਮਿਸਿੰਗ ਵੀ ਹੋ ਜਾਂਦੀ ਬਲੌਗ ਦੀ, ਤਾਂ ਕਰਕੇ ਫਿਰ ਇਹ ਚੱਕਰ ਮਿੰਟ ਪੈ ਜਾਂਦਾ ਵੀ ਦਿਲ ਹੀ ਨਹੀਂ ਕਰਦਾ ਜਦ ਬੰਦੇ ਨਹੀਂ ਆਪਣੇ ਖੁਸ਼, ਕੀ ਕਰਨ ਨੂੰ।
ਹੂੰ।
ਆਜੋ ਆਜੋ, ਪਾਣੀ ਦੇ ਵਿੱਚ ਇਹ ਨਹੀਂ ਆਉਂਦੇ, ਇਹ ਨਹੀਂ ਆਉਂਦੇ ਹੈਗੇ ਹੈਂ।
ਸਾਲਾ ਕੰ- ਕੰਡੇ ਬਹੁਤ ਲੱਗਾ ਇੱਥੇ।
ਕੰਡੇ ਹੋਣੇ ਆ, ਮੀਂਹ ਹੀ ਬਹੁਤ ਆ, ਪਾਣੀ ਪੂਣੀ ਬਹੁਤ। ਸ਼ਾਮ ਜਦੋਂ ਆਪਾਂ ਆਏ ਹਨਾ,
ਘੁੰਮ ਕੇ ਆਵਾਂਗੇ,
ਸੱਚੀ ਉਹ ਹੋ ਜਾਣਾ, ਗਿੱਲੇ ਹੋ ਜਾਣਾ।
ਉਹ ਪਿਛਲੇ ਪਾਸੇ ਆਵਾਂਗੇ।
ਹੋਰ ਪਾਸੇ ਦੀ ਆਵਾਂਗੇ ਸ਼ਾਮ ਨੂੰ। ਬਾਕੀ ਤੁਸੀਂ ਦੇਖ ਸਕਦੇ ਹੋ, ਇੱਧਰੋਂ ਦੀ ਆ ਜਾਓ, ਇੱਧਰੋਂ ਦੀ। ਹਾਂ, ਕਿਉਂਕਿ ਬਾਰਿਸ਼ ਹੈਗੀ ਬਹੁਤ, ਕੈਮਰੇ ਦੇ ਵਿੱਚ ਦੀਦੀ ਨਹੀਂ ਕਿ ਬਾਰਿਸ਼ ਹੈ ਬਹੁਤ ਆ, ਸਾਰਾ ਗਿੱਲਾ ਕਰਤਾ ਸਾਨੂੰ।
ਇੱਥੇ ਦਾ ਜ਼ੂਮ ਕਰਕੇ ਦਿਖਾ ਦੇ, ਥੱਲੇ ਕਣੀਆਂ ਆਈਆਂ
ਆਹੋ, ਕਿੰਨੀਆਂ ਕਿੰਨੀਆਂ। ਬਾਕੀ ਤੁਸੀਂ ਬੱਦਲ ਬੁੱਦਲ ਚੈੱਕ ਕਰ ਸਕਦੇ ਹੋ, ਬੜਾ ਨਾਈਸ ਮਾਹੌਲ, ਬੜਾ ਨਾਈਸ ਹੈ।
ਆ ਵੀ ਦਿਖਾ।
ਹਾਂਜੀ ਵੀਰੋ, ਹੁਣ ਅਸੀਂ ਛਤਰੀ ਥੱਲੇ ਆ ਗਏ ਹਾਂ, ਅਸੀਂ ਹੋਟਲ ਦੇ ਵਿੱਚ ਪਹੁੰਚ ਗਏ ਹਾਂ। ਬੱਦਲ ਤੁਸੀਂ ਚੈੱਕ ਕਰ ਸਕਦੇ ਆ, ਵੀਰ ਸਾਡੇ ਨਾਲ ਹੀ ਨੇ, ਤੇ ਐਨ ਪਾਣੀ ਪਾਣੀ ਹੋ ਗਿਆ ਹੈਗਾ ਆ, ਨਾਈਸ ਨਾਈਸ ਹੋ ਗਿਆ ਹੈਗਾ। ਹੁਣ ਸਾਨੂੰ ਮਿਲ ਗਿਆ ਟਾਸਕ, ਲੋ ਕਰੋ ਕਰੋ। ਆ ਸਾਰਾ ਕੁਛ ਐਕਸ਼ਨ ਨੇ ਮਾਰਦਾ ਆ, ਸਾਰਾ ਕੁਛ ਅੰਦਰ ਲੈ ਕੇ ਜਾਣਾ ਆ ਉਧਰ ਨੂੰ।
ਕੀ
ਚਲੋ ਚਲੋ, ਮੀਂਹ ਹੁਣ ਹਟ ਗਿਆ ਪਰ ਸਾਰਾ ਸਾਰਾ ਗਿੱਲਾ ਗੁੱਲਾ ਕਰਤਾ। ਚਲੋ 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 ਚਲੋ, ਜਲਦੀ ਜਲਦੀ ਕੰਮ ਨੇ ਵੀਡੀਓ, ਮਿੰਟੋ ਮਿੰਟੀ। ਕਿੰਨੀਆਂ ਰਹਿ ਗਈਆਂ ਯਾਰ? ਬਸ ਥੋੜੀਆਂ ਕੁ ਹੋਰ ਰਹਿ ਗਈਆਂ। ਉਹ ਥੋੜੀਆਂ, ਇੱਕ ਗੇੜਾ ਹੋਰ ਹੈ, ਸਿਰਫ ਇੱਕ ਗੇੜਾ, ਸਿਰਫ ਇੱਕ ਗੇੜਾ, ਕੰਮ ਡਨ ਆ ਸਾਰਾ।
ਬੈਠ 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 ਬੈਠ।
ਬਹਿਰੋ ਬਹਿਰੋ ਬਹਿਰੋ, ਇੱਥੇ ਲਾ ਦੇ ਇਹਨੂੰ। ਉਹ ਹੌਲੀ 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 ਹੌਲੀ, ਇੱਥੇ ਤੱਕ ਤਾਂ ਡਨ ਹੋ ਗਈਆਂ, ਹੁਣ ਬਾਹਰ ਛੱਡਣੀਆਂ ਇਹ, ਉਧਰ ਲਾਉਣੀਆਂ ਉਧਰ।
ਉਹ ਦੇ ਉੱਤੇ, ਉਹ ਦੂਜੇ ਗੇਟ ਤੋਂ ਨਾਲ।
ਹੁਣ ਅਸੀਂ ਕੰਮ ਕੁਮ ਕਰੀ ਜਾਂਦੇ ਹਾਂ, ਅੱਧੀਆਂ ਕੁਰਸੀਆਂ ਤਾਂ ਰੱਖ ਲਈਆਂ, ਬਾਕੀ ਰੱਖਦੇ ਹੁਣ ਹੌਲੀ ਹੌਲੀ ਰੱਖਦੇ ਲੱਗਦੇ ਸਿੰਘ ਸਾਡੇ, ਦੇਖਦੇ ਕੀ ਕਰਦੇ ਹੋਏ। ਹਾਂ ਲੈ ਦਿਮਾਗ ਲਾਇਆ, ਦੇਖ ਲਓ ਇਹਨਾਂ ਦਾ ਦਿਮਾਗ, ਅੰਦਰ ਵੜ ਲੈ, ਬਾਹਰ ਨਹੀਂ ਘੜੀ ਸੋਈਆਂ ਤੁਹਾਡੇ ਕੋਲ, ਦੋ ਕੁਰਸੀਆਂ ਬਾਹਰੋਂ ਕੱਢ ਲਵੋ। ਹੈਂ ਹੱਦ ਆ ਤੁਹਾਡੇ ਵਾਲੀ ਉਦਾਂ। ਗਰਮੀ ਗਰਮੀ ਦੇਖ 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 ਕਿੱਦਾਂ ਗਰਮੀ ਗਰਮੀ ਹੋਇਆ ਫਿਰਦਾ।
ਗਰਮੀ ਗਰਮੀ। ਨਹੀਂ, ਇਧਰ ਇਧਰ ਨੂੰ ਖਿੱਚ, ਉਧਰੋਂ ਖਿੱਚ, ਇਧਰੋਂ ਖਿੱਚ, ਲੰਬੀ ਖਿੱਚ ਲੈਣੀ।
ਚਲ ਖਿੱਚ ਖਿੱਚ। ਓਹੋ।
ਚਲੋ ਚਲੋ, ਖਿੱਚੋ ਖਿੱਚੋ, ਇੱਧਰ ਖਿੱਚ, ਇਧਰੋਂ ਦਰਵਾਜ਼ਾ ਲੈ ਲੈ ਲੈ, ਖਿੱਚ ਇਧਰੋਂ। ਹਾਂ, ਹੁਣ ਮਾਰ ਧੱਕਾ।
ਐ ਕਿਦਾਂ ਫੜ ਕੇ
ਹਾਂ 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 ਹਾਂ
ਭਗਵਾਨ ਤਾਂ ਐਵੇਂ ਨਹੀਂ ਆਇਆ ਸੀ।
ਯਾਰ, ਮੈਂ ਹੁਣ ਕਿੱਧਰ ਖਿੱਚਾਂ ਯਾਰ?
ਅਜੇ ਰੱਖ ਦੇ ਯਾਰ।
ਯੈਸ ਸਰ, ਹਾਈ ਕਰ ਦੋ ਸਰ। ਹੋ ਗਿਆ ਹੋ ਗਿਆ ਹੋ ਗਿਆ।
ਯਾਰ ਉਧਰੋਂ ਮਾੜਾ ਜਿਹਾ ਰੱਖ ਕੇ ਧੱਕਾ ਮਾਰ।
ਨਹੀਂ ਰੱਖਣਾ ਓ ਯਾਰ। ਹਾਂ ਹਾਂ,
ਓਏ ਓਏ ਟਰਾਲੀ
ਓ ਓ ਆ ਗਈ। ਓਏ ਓਏ, ਮਜ਼ਾ ਆਇਆ। ਹਾਂ, ਸੱਟ ਲਵਾ ਲਈ ਪੈਰ ਤੇ, ਸੱਟ ਲਵਾ ਲਈ, ਹੋਰ ਕੀ।
ਉਧਰ ਹੋਰ
ਲਾਓ ਲਾਓ ਜ਼ੋਰ ਸਿੰਘ ਸਿੰਘ, ਸਾਰੀਆਂ ਚੇਅਰਾਂ ਇੱਧਰ ਉੱਧਰ ਕਰ ਲਈਆਂ,
ਇੱਕ ਮਿੰਟ ਸਿੰਘ ਦਾ ਰੁੱਸ।
ਸਾਰੀਆਂ ਚੇਅਰਾਂ ਇੱਧਰ ਉੱਧਰ ਕਰ ਲਈਆਂ। ਸੱਟ ਕਿੱਥੇ ਲੱਗੀ ਓਏ? ਉਹ ਬਸ ਬਸ, ਤੂੰ ਸੱਟ ਲਾਉਣ ਵਾਲੀ। ਚਲੋ ਚਲੋ ਚਲੋ, ਦੇਖ ਦੇ ਕੀ ਕਰਦਾ ਤੇ ਉਹ ਟੁੱਟ ਜਾਣੀ ਆ, ਟੁੱਟ ਜਾਣੀ ਆ ਯਾਰ। ਹਨੇਰਾ ਘੂਕ ਹਨੇਰਾ ਇੱਥੇ ਆ। ਕੁਰਸੀਆਂ ਤੁਸੀਂ ਦੇਖ ਹੀ ਸਕਦੇ ਹੋ ਤੇ ਤੁਹਾਨੂੰ ਦੇਖਦੀ।
हेलो गाइस, कैसे हैं आप लोग?
ਓਏ ਕਰ ਲੋ ਕਰ ਲੋ, ਦੋ ਹਜ਼ਾਰ ਰੁਪਏ ਮਿਲਣਗੇ ਮਹੀਨੇ ਬਾਅਦ। ਹਾਂ, ਸੱਤ ਦਿਹਾੜੀ।
ये हम काम कर रहे हैं, ये बरामदा बन गया हमारा। दो हजार रुपये महीने बाद मिलूंगे,
ਕੰਮ ਕਰੋ, ਕੰਮ
वो भी काट के।
ਕੰਮ ਕੰਮ ਚਾਹੀਦਾ ਹੈ, ਕੰਮ ਪੂਰਾ ਕੰਮ। ਸ਼ਾਬਾਸ਼, ਚੱਕ ਦੇ ਮਿੱਤਰੋ, ਬਸ ਵਰਕ ਡਨ ਹੋਣ ਲੱਗਾ ਆ।
ਆਪਣੀ ਥਾਂ ਤੇ ਰੱਖ ਕੇ
ਓ ਇੱਧਰ ਇੱਧਰ ਇੱਧਰ, ਸ਼ਕਤੀਮਾਨ ਸ਼ਕਤੀਮਾਨ ਦੇਖ ਲਓ, ਸ਼ਕਤੀ। ਓਏ ਹੋਏ। ਆ ਦੇਖੋ ਜੀ, ਸਾਡਾ ਵਰਕ ਹੋ ਗਿਆ ਡਨ ਸਾਰਾ ਜਿੰਨਾ ਸਾਨੂੰ ਮਿਲਿਆ ਸੀ।
ਆ ਤਰਪਾਲ ਲਾ ਦੇ।
ਕੁਰਸੀ ਆਹ ਤਾਂ ਟੁੱਟੀਆਂ ਆ। ਚਲੋ ਐ ਮੁੰਡੇ, ਐ ਮੈਨੇਜਰ ਸਾਹਿਬ ਕਿੱਥੇ ਜਾਣੇ ਹੋ? ਨਹੀਂ, ਮੁੰਡਾ ਕੰਮ ਬਹੁਤ ਕਰਦਾ, ਦਲੇਰ ਆ ਮੁੰਡਾ। ਕਰੋ ਕਰੋ ਕੰਮ ਕਰੋ ਵੀਰੋ।
ਉਹ ਸਾਰੇ ਅੰਮੀ ਆਟਾ
ਬਾਕੀ ਹੁਣ ਅਸੀਂ ਕੰਮ ਕੁਮ ਕਰ ਲਿਆ ਜਿਹੜਾ ਸਾਨੂੰ ਮਿਲਿਆ ਹੈਗਾ। ਗਰਮੀ ਤੁਸੀਂ ਦੇਖ ਹੀ ਸਕਦੇ, ਬਹੁਤ ਗਰਮੀ, ਬਹੁਤ ਜ਼ਿਆਦਾ। ਤੇ ਬਾਕੀ ਗੱਲ ਹੈਗੀ ਇਦਾਂ ਵੀ ਹੁਣ ਸਾਡਾ ਹੋ ਗਿਆ ਕੰਮ, ਹੁਣ ਦੇਖੋ ਗਾਂਹ ਕੰਮ ਮਿਲਦਾ ਕਰ ਲਾਂਗੇ, ਨਹੀਂ ਤਾਂ ਫਿਰ ਛੁੱਟੀਆਂ। ਬਾਕੀ ਦੇਖੋ ਛੁੱਟੀ ਮਿਲਦੀ ਕਿ ਨਹੀਂ ਮਿਲਦੀ, ਦੇਖਦੇ ਹਾਂ ਕੀ ਬਣਦਾ। ਹੁਣ ਸਾਨੂੰ ਮਿਲਿਆ ਆਹ ਸਾਰਾ ਕੁਛ ਚੱਕਣ ਨੂੰ ਕਿਹਾ ਆ, ਆਹ ਸੇ ਚੱਕੀ ਜਾਂਦਾ, ਮੈਂ ਵੀ ਚੱਕੀ ਜਾਂਦਾ। ਤੇ ਬਾਕੀ ਤੁਸੀਂ ਵਿਊ ਚੈੱਕ ਕਰੋ, ਘੈਂਟ ਬੱਦਲ ਬੱਦਲ ਹੋਇਆ ਫਿਰਦਾ, ਮੀਂਹ ਬੰਦ ਹੋ ਗਿਆ ਪਰ ਮੌਸਮ ਬਹੁਤ ਘੈਂਟ ਹੋਇਆ। ਜਸ ਕਰਾਈ ਪਈ ਹੈ, ਨਾਈਸ ਹੋ ਗਈ, ਨਾਈਸ। ਆ ਚੱਕ ਚੁੱਕ ਕੇ ਹੁਣ ਦੇਖਦੇ ਗਾਂਹ ਕਿਹੜਾ ਕੰਮ ਮਿਲਦਾ ਹੈ। ਮਿਲਦਾ ਉੱਧਰ ਤਾਂ ਕਹਿੰਦੇ ਸਹੀ ਮਿਲੇ ਚੰਗੀ ਗੱਲ ਆ।
ਲਓ ਜੀ, ਸਾਨੂੰ ਹੁਣ ਕੰਮ ਮਿਲਿਆ ਸਾਰਾ ਟੇਬਲ ਸੈੱਟ ਕਰਨ ਦਾ। ਸਾਰੇ ਕਰਤੇ, ਉੱਧਰ ਵੀ ਕਰਤੇ ਆ। ਨਾਈਸ ਵਾਲੇ ਆਹ ਸੂਟ ਸਾਡੇ ਨਾਲ ਸੀਗੇ ਸਾਰੇ। ਹੋ ਗਿਆ, ਸੋ ਚਲੀਏ ਚਲੀਏ ਸਰ ਨੂੰ ਫੋਨ ਕਰ ਦੇ। ਚਲੋ ਬਈ, ਹੁਣ ਦੇਖੋ ਸਾਨੂੰ ਛੁੱਟੀ ਮਿਲਦੀ ਕਿ ਨਹੀਂ। ਬਾਕੀ ਵਿਊ ਚੈੱਕ ਕਰੋ। ਮੀਂਹ ਦੀ ਸੰਭਾਵਨਾ ਘੱਟੇ ਲੱਗਦੀ, ਪਰ ਆ ਵੀ ਸਕਦਾ ਹੈ, ਕੁਛ ਨਹੀਂ ਪਤਾ। ਹਾਂਜੀ ਮਿੱਤਰੋ, ਹੁਣ ਸਾਨੂੰ ਕੁਰਸੀਆਂ ਵਾਲਾ ਕੰਮ ਵੀ ਮਿਲ ਗਿਆ। ਇੰਨੇ ਕੰਮ ਕਰਕੇ ਫਿਰ ਕੰਮ ਮਿਲ ਗਿਆ। ਆਹ ਕਰਕੇ ਕਹਿੰਦੇ ਡਨ ਆ। ਆਹ ਕਰਕੇ ਹੁਣ ਅਸੀਂ ਪੁੱਛਣਾ ਨਹੀਂ, ਦੌੜ ਜਾਣਾ, ਕਿਉਂਕਿ ਸਾਨੂੰ ਇਦਾਂ ਕਿਹਾ ਗਿਆ ਹੈ। ਮਤਲਬ ਆਹ ਕੰਮ ਹੋ ਗਿਆ ਸਾਡਾ, ਸਾਰਾ ਕੰਮ done, two days work done. ਫੇਰ ਘਰੇ ਜਾਵਾਂਗੇ, ਸਮਾਨ ਸਮੂਨ ਲੈ ਕੇ ਆਵਾਂਗੇ ਜਿਹੜਾ ਮਾੜਾ ਮੋਟਾ ਲੈ ਕੇ ਆਉਣਾ। ਫਿਰ ਵਿਹਲੇ, ਫਿਰ ਸੋ ਜਾਂਗੇ। ਫਿਰ ਕੱਲ ਫੇਰ ਆ ਜਾਂਗੇ। ਫੇਰ ਕੱਲ ਕੱਲ ਫ੍ਰੀ ਆ ਨਾ? ਕੱਲ ਵੀ ਪਾਰਟੀ ਹੈ ਨਹੀਂ ਹੈ ਨਾ ਮੇਰੇ ਕੱਲ? ਕੱਲ ਵੀ ਫ੍ਰੀ, ਕੱਲ ਨੂੰ ਫ੍ਰੀ। ਕੱਲ ਨੂੰ ਮਾੜਾ ਮੋਟਾ ਕੰਮ ਕਰ ਲਾਂਗੇ, ਦੇਖ ਲਾਂਗੇ ਕੀ ਹੁੰਦਾ ਕੀ ਨਹੀਂ। ਬਾਕੀ ਦੇਖੋ ਕੀ ਬਣਦਾ, ਬਾਜ਼ਾਰ ਜਾਂਦੇ ਨਹੀਂ ਜਾਂਦੇ, ਦੇਖਦੇ ਕੀ ਹਿਸਾਬ ਦਾ ਹੁੰਦਾ ਹੈ। ਠੀਕ ਹੈ ਜੀ ਗਾਇਸ। ਓ ਬਈ ਬੱਬੇ, ਵਿਊ ਬੜਾ ਘੈਂਟ ਹੀ ਉਹ, ਨਾਈਸ ਵਿਊ ਹੋਇਆ ਪਿਆ। ਹੁਣ ਸਾਨੂੰ ਹੋ ਗਈ ਛੁੱਟੀ, ਅਸੀਂ ਹੋ ਗਏ ਵਿਹਲੇ। ਕੰਮ ਕਰਕੇ ਨਿਬੇੜੇ, ਅੱਠ ਪੰਜ ਸੱਤ ਕੰਮ ਕੀਤੇ ਅਸੀਂ ਅੱਜ, ਮਿੰਟੋ ਮਿੰਟ ਹੀ ਨਿਬੇੜ ਕੇ ਗੋਇੰਗ ਗੋਇੰਗ ਹੋ ਗਏ ਹੋਮ ਨੂੰ। ਕਾਲਜ ਤੋਂ। ਠੀਕ ਹੈ ਜੀ, ਸਮਾਨ ਸਮੂਨ ਲੈ ਕੇ ਆ ਗਏ ਆ ਤੇ ਹੁਣ ਸਾਡਾ ਸ਼ੇਰ ਬਣਾ ਰਿਹਾ ਕੁਝ ਖਾਣ ਪੀਣ ਨੂੰ। ਦੇਖਦੇ ਕੀ ਬਣਾਉਂਦਾ ਆ। ਤੁਸੀਂ ਚੈੱਕ ਕਰ ਸਕਦੇ ਆ, ਇੱਧਰ ਖੜੇ ਨੇ ਉਸਤਾਦ ਜੀ, ਕੁੱਕ ਕੁੱਕ। ਉਹ ਮਾੜਾ ਫੋਨ ਫਾਨ ਇੱਧਰ ਉੱਧਰ ਹੋ ਜਾਂਦਾ, ਤੁਹਾਨੂੰ ਪਤਾ ਹੀ। ਬਾਕੀ ਤੁਸੀਂ ਸਾਡੇ ਬਲੌਗ ਨਾਲ ਇੱਥੇ ਤੱਕ ਜੁੜੇ, ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਠੀਕ ਹੈ, ਸਾਡੇ ਬਲੌਗ ਨੂੰ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵਾਸਤੇ।